ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਦੋ ਟ੍ਰਿਕ ਲੈ ਕੇ ਆਏ ਹਾਂ। ਸਭ ਤੋਂ ਪਹਿਲੀ ਟ੍ਰਿਕ ਹੈ ਕਿ ਸਿਲੰਡਰ ਦੇ ਬਰਨਰ ਕਿਸ ਤਰ੍ਹਾਂ ਸਾਫ਼ ਕਰੀਏ। ਉਸ ਦੇ ਲਈ ਤੁਸੀਂ ਇੱਕ ਲੈਣਾ ਨਾਰਮਲ ਪਾਣੀ ਤੇ ਉਸ ਦੇ ਵਿੱਚ ਬਰਨਰ ਨੂੰ ਡੁਬੋ ਦੇਣਾ ਹੈ। ਫਿਰ ਦੋ ਚਮਚੇ ਦੇ ਕਰੀਬ ਪਾ ਦੇਣਾ ਨਮਕ ਤੇ ਥੋੜ੍ਹਾ ਜਿਹਾ ਪਾ ਦੇਣਾ ਹਾਰਪਿਕ। ਹਾਰਪਿਕ ਦੋਸਤੋ ਮੈਂ ਇੱਕ ਰਸੋਈ ਦੇ ਵਿੱਚ ਹੀ ਬੋਟਲ ਰੱਖਦੀ ਹਾਂ ਤਾਂ ਜੋ ਸਫਾਈ ਦੇ ਲਈ ਵਰਤਿਆ ਜਾ ਸਕੇ। ਤੇ ਇੱਕ ਚਮਚ ਪਾ ਦੇਣਾ ਸਰਫ ਦਾ। ਦੋਸਤੋ, ਜਦ ਹੀ ਸਰਫ ਪਾਓਗੇ, ਦੇਖੋਗੇ ਤੁਸੀਂ ਉੱਪਰ ਨੂੰ ਉਬਾਲ ਜੇ ਤਰ੍ਹਾਂ ਸਰਫ ਫੁੱਲ ਜਾਵੇਗਾ। ਫਿਰ ਤੁਸੀਂ ਕੀ ਕਰਨਾ ਹੈ ਕਿ ਫਿਰ ਲੈਣਾ ਇੱਕ ਬਰੱਸ਼ ਤੇ ਬਰੱਸ਼ ਦੇ ਨਾਲ ਹਲਕਾ ਜਿਹਾ ਉੱਪਰੋਂ ਦੀ ਸਾਫ਼ ਕਰ ਦੇਣਾ ਹੈ ਤੇ ਦਸ ਤੋਂ ਪੰਦਰਾਂ ਮਿੰਟ ਇਸ ਨੂੰ ਇਸੇ ਤਰ੍ਹਾਂ ਹੀ ਪਿਆ ਰਹਿਣ ਦੇਣਾ ਹੈ। ਜਦ ਦਸ ਤੋਂ ਪੰਦਰਾਂ ਮਿੰਟ ਹੋ ਜਾਣ ਤਾਂ ਫਿਰ ਤੁਸੀਂ ਬਰੱਸ਼ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰ ਲੈਣਾ ਹੈ। ਦੇਖੋਗੇ ਦੋਸਤੋ ਤੁਸੀਂ ਕਿ ਜਦ ਵੀ ਦਸ ਤੋਂ ਪੰਦਰਾਂ ਮਿੰਟ ਹੋ ਜਾਣਗੇ ਤੇ ਆਟੋਮੈਟਿਕ ਇਸ ਦੇ ਵਿੱਚ ਜੋ ਵੀ ਗੰਦਗੀ ਉਹ ਹਟ ਜਾਵੇਗੀ। ਤੇ ਫਿਰ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ ਮਸਲ ਕੇ, ਰਗੜ ਕੇ ਸਾਰੀ ਗੰਦਗੀ ਕੱਢ ਦੇਣੀ ਆ। ਦੋਸਤੋ, ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਹੈ ਕਿ ਆਪਣੇ ਕਈ ਵਾਰ ਇਸ ਦੇ ਜਿਹੜੇ ਛੋਟੇ ਛੋਟੇ ਛੇਕ ਹੁੰਦੇ ਨੇ, ਉਹਨਾਂ ਵਿੱਚ ਗੰਦਗੀ ਫਸ ਜਾਂਦੀ, ਕਈ ਵਾਰ ਆਪਣੀ ਚਾਹ ਜਾਂ ਦੁੱਧ ਉਬਲ ਕੇ ਵਿੱਚ ਪੈ ਜਾਂਦਾ ਹੈ ਤੇ ਜਿਸ ਦੇ ਕਾਰਨ ਇਸ ਦੇ ਛੋਟੇ ਛੋਟੇ ਸੁਰਾਖ ਜਿਹੜੇ ਬੰਦ ਹੋ ਜਾਂਦੇ ਨੇ। ਦੋਸਤੋ, ਮਹੀਨੇ ਵਿੱਚ ਇੱਕ ਵਾਰ ਅਜਿਹਾ ਜ਼ਰੂਰ ਕਰਨਾ ਚਾਹੀਦਾ। ਇਸ ਦੇ ਨਾਲ ਨਾਲੇ ਤਾਂ ਸਿਲੰਡਰ ਵੱਧ ਟਾਈਮ ਕੱਢਦਾ ਹੈ। ਜਦ ਚੰਗੀ ਤਰ੍ਹਾਂ ਇਸ ਨੂੰ ਬਰੱਸ਼ ਨਾਲ ਸਾਫ਼ ਕਰ ਦੋਗੇ, ਸਾਫ਼ ਪਾਣੀ ਨਾਲ ਧੋ ਕੇ ਸੁਕਾ ਕੇ ਤੁਸੀਂ ਸਿਲੰਡਰ ਦੇ ਉੱਪਰ ਲਗਾ ਸਕਦੇ ਹੋ। ਦੋਸਤੋ, ਹੁਣ ਤੁਹਾਡੇ ਲਈ ਦੂਸਰੀ ਟ੍ਰਿਕ ਲੈ ਕੇ ਆਏ ਹਾਂ ਕਿ ਆਪਣੇ ਕੰਨ ਵਿੱਚ ਕਈ ਵਾਰ ਦਰਦ ਹੋਣ ਲੱਗ ਜਾਂਦਾ ਹੈ। ਉਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇੱਕ ਛੋਟਾ ਜਿਹਾ ਕਾਟਨ ਲੈਣਾ ਹੈ ਥੋੜ੍ਹਾ ਜਿਹਾ, ਤੇ ਕਾਟਨ ਦੇ ਵਿੱਚ ਵਿਕਸ ਜਾਂ ਬਾਮ ਜਾਂ ਵੈਸਲੀਨ ਕੋਈ ਚੀਜ਼ ਵੀ ਹੋਵੇ, ਥੋੜ੍ਹੀ ਜਿਹੀ ਬਸ ਕਾਟਨ ਦੇ ਵਿੱਚ ਰੱਖ ਲੈਣੀ ਹੈ ਤੇ ਉਸਨੂੰ ਚਾਰ ਚੁਫੇਰਿਓਂ ਗੋਲ ਪੋਟਲੀ ਤਰ੍ਹਾਂ ਬਣਾ ਲੈਣਾ। ਫਿਰ ਤੇਲ ਜਾਂ ਘਿਓ ਦੀ ਮਦਦ ਦੇ ਨਾਲ ਹਲਕਾ ਹਲਕਾ ਜਿਹਾ ਉਸਨੂੰ ਚਾਰ ਚੁਫੇਰਿਓਂ ਕਵਰ ਕਰ ਲੈਣਾ ਵੀ ਇੱਕ ਬੋਲ ਜਿਹੀ ਤਰ੍ਹਾਂ ਬਣਾ ਲੈਣਾ ਹੈ। ਜਦ ਇਸ ਨੂੰ ਚੰਗੀ ਤਰ੍ਹਾਂ, ਬਹੁਤਾ ਜ਼ਿਆਦਾ ਵੀ ਨਹੀਂ ਲਾਉਣਾ ਵੀ ਜ਼ਿਆਦਾ ਗਿੱਲਾ ਹੀ ਹੋ ਜਾਵੇ, ਬਸ ਹਲਕਾ ਹਲਕਾ ਜਿਹਾ ਵੀ ਜਿਵੇਂ ਇੱਕ ਬੋਲ ਤਰ੍ਹਾਂ ਬਣ ਜਾਵੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਕ ਦੀਵਾ ਲੈ ਲਓ ਜਾਂ ਮੋਮਬੱਤੀ, ਕੋਈ ਵੀ ਚੀਜ਼ ਲੈ ਲਓ, ਚਾਹੇ ਸਿਲੰਡਰ ਵੀ ਲੈ ਲਓ, ਮਤਲਬ ਹਲਕਾ ਹਲਕਾ ਜਿਹਾ ਸੇਕ ਲੱਗਣਾ ਚਾਹੀਦਾ ਹੈ। ਹਲਕਾ ਹਲਕਾ ਸੇਕ ਲਗਾਈ ਜਾਓ, ਨਾਲ ਹੀ ਉਸ ਨੂੰ ਇਹ ਪੋਟਲੀ ਤਰ੍ਹਾਂ ਗੋਲ ਗੋਲ ਜਿਹਾ ਬਣਾਈ ਜਾਓ। ਇਸ ਦੇ ਨਾਲ ਜਿਹੜੀ ਵਿੱਚ ਵਿਕਸ ਪਾਈ ਹੋਊਗੀ ਜਾਂ ਵੈਸਲੀਨ ਹੋਊਗੀ, ਉਹ ਵੀ ਗਰਮ ਹੋ ਜਾਂਦੀ ਆ। ਤੇ ਕੰਨ ਦੇ ਵਿੱਚ ਇਸ ਤਰ੍ਹਾਂ ਦੋਸਤੋ ਲਗਾ ਲੈਣਾ ਹੈ। ਇਸ ਨੂੰ ਹਲਕਾ ਜਿਹਾ ਉਦੋਂ ਲਗਾਉਣਾ ਜਦ ਹਲਕਾ ਜਿਹਾ ਗੁਨਗੁਨਾ ਹੋਵੇ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।